ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ ਤੇ ਜ਼ਿਲ੍ਹਾ ਆਪਣਾ ਫਰੀਦਕੋਟ। ਦੋਸਤੋ, ਤੁਹਾਨੂੰ ਪਤਾ ਹੀ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ ਹਨਾ, ਸਾਢੇ ਕੁ ਚਾਰ ਸਾਲ ਦੇ ਕਰੀਬ ਸਮਾਂ ਹੋ ਗਿਆ ਆਪਾਂ ਨੂੰ ਸੇਵਾ ਕਰਦਿਆਂ ਨੂੰ। ਸੇਵਾ ਕਾਹਦੀ ਕਰਦੇ ਆ? ਸੇਵਾ ਦਾ ਮਤਲਬ ਇਹ ਆ, ਪੂਰੇ ਵਰਲਡ ਦੇ ਵਿੱਚ ਇੱਕ ਜਿਹੜੀ ਬੜੀ ਨਾਮੁਰਾਦ ਬਿਮਾਰੀ ਫੈਲੀ ਆ ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਆਪਣੇ ਪਿੰਡਾਂ ਦੇ ਬਜ਼ੁਰਗ ਸੀਗੇ ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਸੀਗੇ, ਉਹ ਇਸ ਬਿਮਾਰੀ ਦਾ ਨਾਂ ਨਹੀਂ ਲੈਂਦੇ ਸੀ। ਜੇ ਕੋਈ ਬੰਦਾ ਇਹੋ ਜਿਹੀ ਬਿਮਾਰੀ ਦੀ ਲਪੇਟ 'ਚ ਆ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਯਾਰ ਫਲਾਨੇ ਪਿੰਡ ਫਲਾਨਾ ਬੰਦਾ ਨਾ ਦੂਜੀ ਬਿਮਾਰੀ ਦੀ ਲਪੇਟ 'ਚ ਆ ਗਿਆ, ਫੋੜਾ ਹੋ ਗਿਆ ਜਾਂ ਗਲਤ ਬਿਮਾਰੀ ਹੋ ਗਈ ਹਨਾ, ਇੱਦਾਂ ਨਾਂ ਲੈਂਦੇ ਹੁੰਦੇ ਸੀਗੇ। ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਸੋਹਣਾ ਰਿਜ਼ਲਟ ਆ, ਬਹੁਤ ਵਧੀਆ ਰਿਜ਼ਲਟ ਆ ਰਿਹਾ। ਜੇ ਮੈਂ ਗੱਲ ਕਰਾਂ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਲੋਕ ਆਉਂਦੇ ਆ ਆਪਣੇ ਕੋਲੇ ਦਵਾਈ ਲੈਣ, ਸੌ ਚੋਂ ਨੱਬੇ ਪਰਸੈਂਟ ਬੰਦੇ ਉਹ ਆਉਂਦੇ ਆ ਜਿਨ੍ਹਾਂ ਨੂੰ ਡਾਕਟਰੀ ਲਾਈਨ ਦੇ ਵਿੱਚ ਜਵਾਬ ਆ। ਦਸ ਪਰਸੈਂਟ ਵੀਰੇ ਉਹ ਹੁੰਦੇ ਆ ਵੀਰ ਭੈਣ ਭਰਾ ਜਿਨ੍ਹਾਂ ਨੂੰ ਸਟਾਰਟਿੰਗ 'ਚ ਦੂਜੀ ਜਾਂ ਤੀਜੀ ਸਟੇਜ 'ਚ ਪਤਾ ਲੱਗ ਜਾਂਦਾ, ਵੀਡੀਓ ਵੇਖ ਲੈਂਦੇ ਆ ਜਾਂ ਉਹ ਆ ਜਾਂਦੇ ਆ ਹਨਾ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਮੈਂ ਗੱਲ ਕਰਦਾ ਤੁਹਾਡਾ ਜੇ ਕੋਈ ਆਪਣੇ ਪਰਿਵਾਰ 'ਚ, ਪਹਿਲੀ ਗੱਲ ਤਾਂ ਬਾਬਾ ਫਰੀਦ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਇਹੋ ਜਿਹੀ ਬਿਮਾਰੀ ਕਿਸੇ ਦੇ ਪਰਿਵਾਰ 'ਚ ਨਾ ਆਵੇ, ਕਿਸੇ ਵੈਰੀ ਦੁਸ਼ਮਣ ਦੇ ਘਰੇ ਵੀ ਇਹ ਬਿਮਾਰੀ ਨਾ ਆਵੇ। ਪਰ ਫਿਰ ਵੀ ਜੇਕਰ ਸਾਡੇ ਪਰਿਵਾਰ 'ਚ ਜਾਂ ਕੋਈ ਸਾਡੇ ਯਾਰ ਦੋਸਤ ਨੂੰ ਜਾਂ ਕੋਈ ਸਾਡੇ ਆਂਢੀ ਗੁਆਂਢੀ ਨੂੰ, ਕਿਸੇ ਵੀ ਬੰਦੇ ਨੂੰ ਇਸ ਬਿਮਾਰੀ ਨੇ ਆਪਦੀ ਲਪੇਟ 'ਚ ਲਿਆ, ਤਾਂ ਸਾਡਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਭਾਈ ਆਪਾਂ ਪਹਿਲਾਂ ਉਹਨਾਂ ਨੂੰ ਸਹੀ ਗਾਈਡ ਕਰੀਏ ਹਨਾ, ਸੱਚੀ ਜਾਣਕਾਰੀ ਦਈਏ। ਤੁਸੀਂ ਜੇ ਡਾਕਟਰੀ ਇਲਾਜ ਕਰਵਾਉਣਾ, ਤੁਸੀਂ ਜੇ ਕੀਮੋ ਰੇਡੀਏਸ਼ਨ ਕਰਵਾਉਣੀ ਆ, ਤੁਹਾਡੀ ਮਰਜ਼ੀ ਆ, ਬਟ ਜਿਹੜੀ ਮੈਂ ਦਵਾਈ ਦਿਖਾ ਰਿਹਾ ਇਹ ਆਪਣੀ ਦਵਾਈ ਆ ਹਨਾ, ਇਹ ਆਯੁਰਵੈਦਿਕ ਦਵਾਈ ਆ, ਇਹਦੇ 'ਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਡਰੱਗ ਨਹੀਂ, ਇੱਦਾਂ ਦਾ ਕੋਈ ਸਾਲਟ ਨਹੀਂ ਹੈਗਾ। ਕਈ ਵੀਰ ਭੈਣ ਭਰਾ ਸਵਾਲ ਕਰਦੇ ਹੁੰਦੇ ਵੀ ਦਵਾਈ 'ਚ ਕੀ ਪਾਇਆ। ਇਹਦੇ ਵਿੱਚ ਨੈਚੁਰਲ ਜੜੀ ਬੂਟੀਆਂ ਜਿਹੜੀਆਂ ਖੇਤਾਂ 'ਚ ਹੁੰਦੀਆਂ, ਆਮ ਆਪਣੇ ਏਰੀਏ 'ਚ ਨਹੀਂ ਹੁੰਦੀਆਂ, ਇਹ ਪ੍ਰਦੂਸ਼ਣ ਰਹਿਤ ਏਰੀਏ 'ਚ ਹੁੰਦੀਆਂ, ਜ਼ਿਆਦਾਤਰ ਪਹਾੜੀ ਏਰੀਏ 'ਚ ਹਨਾ, ਤੇ ਉਧਰਲੇ ਬਰਾਨੀ ਏਰੀਏ 'ਚ ਇਹ ਜੜੀਆਂ ਬੂਟੀਆਂ ਹੁੰਦੀਆਂ। ਇਹਦੇ 'ਚ ਦੋ ਤਿੰਨ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੁੰਦੀਆਂ, ਹਰੇਕ ਮਰੀਜ਼ ਦੀ ਬਿਮਾਰੀ ਤੇ ਡਿਪੈਂਡ ਹੁੰਦਾ ਕਿਹੜੇ ਬੰਦੇ ਨੂੰ ਕਿੰਨੀ ਡੋਜ਼ ਦੇਣੀ ਆ ਆਪਣੀ ਹਨਾ। ਅੱਛਾ ਦੋਸਤੋ, ਇਹ ਖਾਣੀ ਨਹੀਂ ਹੈਗੀ, ਇਹ ਪਾਣੀ 'ਚ ਪਾ ਕੇ ਪੀਣੀ ਆ। ਕਿੱਦਾਂ ਪੀਣੀ ਆ, ਜਦੋਂ ਤੁਸੀਂ ਸਾਡੇ ਕੋਲੇ ਆਓਗੇ ਅਸੀਂ ਤੁਹਾਨੂੰ ਸਮਝਾਵਾਂਗੇ। ਚਾਹੇ ਬੰਦੇ ਦੇ ਫੂਡ ਪਾਈਪ ਵੀ ਲੱਗੀ ਆ, ਚਾਹੇ ਪਾਈਪ ਲੱਗੀ ਆ, ਮੂੰਹ ਰਾਹੀਂ ਪਾਣੀ ਨਹੀਂ ਨਾ ਪੀ ਸਕਦਾ, ਉਹ ਵੀ ਇਹ ਪਾਣੀ ਜਿਹੜਾ ਹੈ ਪਾਈਪ ਰਾਹੀਂ ਪੀ ਸਕਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਠੀਕ ਹੈ ਜੀ। ਅੱਛਾ, ਦੂਜੀ ਬੇਨਤੀ, ਮਰੀਜ਼ ਨਹੀਂ ਨਾਲ ਲੈ ਕੇ ਆਉਣਾ। ਕਈ ਬੰਦੇ ਫੋਨ ਕਰਦੇ ਆ ਜੀ ਮਰੀਜ਼ ਲੈ ਕੇ ਆਈਏ ਜੀ, ਵੀਰੇ ਮਰੀਜ਼ ਨਹੀਂ ਲੈ ਕੇ ਆਉਣਾ, ਤੁਸੀਂ ਮਰੀਜ਼ ਦੀਆਂ ਸਿਰਫ ਰਿਪੋਰਟਾਂ ਲੈ ਕੇ ਮੈਨੂੰ ਮਿਲ ਸਕਦੇ ਆ, ਠੀਕ ਹੈ ਜੀ। ਮੈਂ ਤੁਹਾਨੂੰ ਜਿਹੜੀ ਲੋਕੇਸ਼ਨ ਦੱਸ ਰਿਹਾ, ਪਿੰਡ ਅਰਾਈਆਂ ਵਾਲਾ ਕਲਾਂ। ਜਦੋਂ ਤੁਸੀਂ ਫਰੀਦਕੋਟ ਸ਼ਹਿਰ ਆ ਗਏ, ਫਰੀਦਕੋਟ ਦੇ ਨਾਲ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਆਉਂਦਾ ਪਿਪਲੀ, ਪਿਪਲੀ ਦੇ ਨਾਲ ਦੋ ਕਿਲੋਮੀਟਰ ਤੇ ਪਿੰਡ ਆ ਅਰਾਈਆਂ ਵਾਲਾ ਕਲਾਂ। ਜੇ ਤੁਹਾਨੂੰ ਇਦਾਂ ਨਹੀਂ ਸਮਝ ਆਉਂਦੀ, ਨੰਬਰ ਨੋਟ ਕਰ ਲਓ, ਮੋਬਾਈਲ ਨੰਬਰ, ਇਹੀ ਮੇਰਾ WhatsApp number ਆ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਨੌਂ ਚਾਰ ਛੇ ਪੰਜ ਚਾਰ ਜ਼ੀਰੋ ਸੱਤ ਇੱਕ ਸੱਤ ਚਾਰ। ਇਹ ਮੇਰਾ WhatsApp number ਆ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਨਾ ਕਿ ਵੀਰੇ ਸਾਨੂੰ ਲੋਕੇਸ਼ਨ ਸੈਂਡ ਕਰ ਦਿਓ, ਸਾਡਾ ਬੰਦਾ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੂਗਾ। ਉਸ ਲੋਕੇਸ਼ਨ ਤੇ ਤੁਸੀਂ ਆ ਜਾਣਾ ਦਵਾਈ ਲੈਣ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ। ਬਸ ਟਾਈਮ ਨੋਟ ਕਰ ਲਓ, ਸਵੇਰੇ ਨੌਂ ਤੋਂ ਤਿੰਨ, ਇਸੇ ਟਾਈਮ ਦੇ ਵਿੱਚ ਹੀ ਆਉਣਾ ਦਵਾਈ ਲੈਣ, ਸਵੇਰੇ ਨੌਂ ਤੋਂ ਤਿੰਨ। ਸੋਮ ਮੰਗਲਵਾਰ ਬੰਦ ਹੁੰਦਾ, ਛੁੱਟੀ ਹੁੰਦੀ ਆ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮਿਲ ਸਕਦੇ ਆ। ਠੀਕ ਹੈ ਜੀ। ਮੇਰਾ ਮਕਸਦ ਹੁੰਦਾ ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ। ਜਿਹੜੇ ਵੀਰ ਭੈਣ ਭਰਾ ਇਸ ਬਿਮਾਰੀ ਨੂੰ ਹਰਾ ਰਹੇ ਆ, ਹਨਾ, ਬਹੁਤ ਵੱਡੀ ਬਿਮਾਰੀ ਆ ਇਹ, ਜਿਹੜੇ ਬੰਦੇ ਇਸ ਬਿਮਾਰੀ ਨੂੰ ਹਰਾ ਰਹੇ ਆ, ਨਵੀਂ ਜ਼ਿੰਦਗੀ ਜਿਉ ਰਹੇ ਆ, ਉਹਨਾਂ ਦਾ ਮੇਰਾ ਫਰਜ਼ ਹੁੰਦਾ ਉਹਨਾਂ ਦੇ ਪਰਿਵਾਰ ਨਾਲ ਗੱਲਾਂ ਬਾਤਾਂ ਕਰੀਏ, ਜਾਣਕਾਰੀ ਸਾਂਝੀ ਕਰੀਏ, ਤਾਂ ਜੋ ਉਹਨਾਂ ਨੂੰ ਸੁਣ ਕੇ ਸਾਨੂੰ ਹੌਸਲਾ ਮਿਲੇ। ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਕਈ ਬੰਦੇ ਨਾ ਥੱਲੇ ਕਮੈਂਟ ਕਰਦੇ ਹੁੰਦੇ ਆ। ਕਮੈਂਟ ਕੀ ਹੁੰਦਾ ਕਿ ਵੀਰੇ ਸਾਨੂੰ ਮੋਬਾਈਲ ਨੰਬਰ ਸੈਂਡ ਕੀਤਾ ਜਾਵੇ। ਮੈਂ ਐਡਰੈਸ ਬੋਲੂੰਗਾ ਬੰਦਿਆਂ ਦਾ, ਮੈਂ ਐਡਰੈਸ ਬੋਲੂੰਗਾ। ਦੇਖੋ, ਜੇ ਅਸੀਂ ਬੰਦੇ ਦੀ ਜਾਨ ਬਚਾਉਣੀ ਆ ਨਾ, ਤਾਂ ਅਸੀਂ ਪੰਜ ਸੱਤ ਸੌ ਦਾ ਤੇਲ ਸਾੜ ਕੇ ਪਰਿਵਾਰ ਨੂੰ ਮਿਲ ਸਕਦੇ ਆ ਘਰੇ ਜਾ ਕੇ। ਅਸੀਂ ਡਾਕਟਰੀ ਲਾਈਨ ਦੇ ਵਿੱਚ ਲੱਖਾਂ ਰੁਪਈਆ ਲਾ ਦਿੰਨੇ ਆ। ਵੀਰੇ ਮੈਂ ਤੁਹਾਨੂੰ ਨੰਬਰ ਦੇ ਸਕਦਾ, ਮੇਰੇ ਕੋਲ ਉਹ ਕੰਮ ਨਹੀਂ ਹੈਗਾ, ਮੈਂ ਤੁਹਾਨੂੰ ਗਲਤ ਨੰਬਰ ਵੀ ਦੇ ਸਕਦਾ ਫਿਰ, ਪਰ ਯਾਰ ਤੁਸੀਂ ਨੰਬਰ ਦੇ ਪਿੱਛੇ ਨਾ ਜਾਓ। ਕਈ ਬੰਦੇ ਮੈਨੂੰ ਹੁਣ ਮੈਸੇਜ ਕਰਦੇ, ਵੀਰੇ ਨੰਬਰ ਦੇ ਦੇ, ਇਹਦਾ ਨੰਬਰ ਦੇ ਦੇ, ਇਹਦਾ ਨੰਬਰ ਦੇ ਦੇ। ਯਾਰ ਨੰਬਰ ਦੇ ਪਿੱਛੇ ਨਾ ਨਾ ਜਾਓ, ਆਪਾਂ ਜਾਨ ਬਚਾਉਣੀ ਆ, ਸਾਡੇ ਪਰਿਵਾਰ ਦਾ ਮੈਂਬਰ ਆ। ਅਸੀਂ ਪੰਜ ਸੱਤ ਸੌ ਦਾ ਤੇਲ ਨਹੀਂ ਸਾੜ ਸਕਦੇ। ਅਸੀਂ ਬਾਜ਼ਾਰ 'ਚ ਖੜੇ ਹੁੰਨੇ, ਪੰਜ ਸੱਤ ਸੌ ਇੱਕ ਮਿੰਟ 'ਚ ਖਾ ਜਾਂਦੇ ਆ, ਤੇ ਅਸੀਂ ਬੰਦੇ ਦੀ ਜਾਨ ਬਚਾਉਣ ਵਾਸਤੇ ਪਰਿਵਾਰ ਦੇ ਨਾਲ ਜਾ ਕੇ ਗੱਲਬਾਤ ਕਰ ਸਕਦੇ ਆ, ਹਨਾ। ਉਹਦੇ ਪਰਿਵਾਰ 'ਚ ਆ ਕੇ ਅਸੀਂ ਗੱਲਾਂ ਬਾਤਾਂ ਕਰੀਏ ਤੇ ਗੱਲਾਂ ਬਾਤਾਂ ਕਰੀਏ, ਉਹਦੇ ਨਾਲ ਗੱਲਾਂ ਬਾਤਾਂ ਕਰਨ ਦੇ ਨਾਲ ਸਾਨੂੰ ਥੋੜਾ ਜਿਹਾ ਹੌਸਲਾ ਮਿਲੂਗਾ, ਸਾਨੂੰ ਪਤਾ ਲੱਗੇ ਵੀ ਸਾਡੇ ਬੰਦੇ ਦੇ ਯਾਰ ਸਮੱਸਿਆ ਇੱਥੇ ਆ, ਵੀਰੇ ਤੁਹਾਡੇ ਬੰਦੇ ਦੇ ਕਿੱਥੇ ਸੀ ਸਮੱਸਿਆ ਤੇ ਕਿੰਨੇ ਟਾਈਮ 'ਚ ਤੁਹਾਡਾ ਬੰਦਾ ਠੀਕ ਹੋਇਆ। ਠੀਕ ਹੈ ਜੀ। ਤੇ ਇਸ ਨਾਲ ਮੇਰੇ ਨਾਲ ਐ ਬਾਈ ਬੈਠਾ, ਇਹ ਵਿਚਾਰਾ ਇਹ ਆਪ ਨਹੀਂ ਦਵਾਈ ਲੈ ਕੇ ਜਾਂਦਾ, ਆਪ ਦੇ ਤਾਂ ਲਿਆਂਦਾ ਲਿਆਂਦਾ, ਇਹ ਸਮਾਜ ਸੇਵਾ ਬੜੀ ਕਰਦਾ। ਇਹ ਹਰ ਵਾਰੀ ਜਦੋਂ ਵੀ ਆਉਂਦਾ ਇੱਕ ਦੋ ਮਰੀਜ਼ਾਂ ਦੀਆਂ ਰਿਪੋਰਟਾਂ ਨਾਲ ਲੈ ਕੇ ਆਉਂਦਾ। ਹਰ ਵਾਰੀ ਜਦੋਂ ਆਉਂਦਾ ਇੱਕ ਦੋ ਮਰੀਜ਼ਾਂ ਦੀਆਂ ਰਿਪੋਰਟਾਂ ਨਾਲ ਲੈ ਕੇ ਦਵਾਈ ਲੈ ਕੇ ਜਾਂਦਾ, ਹਰ ਵਾਰੀ ਨਵੇਂ ਮਰੀਜ਼ ਦੀ। ਤੇ ਅੱਜ ਜਦੋਂ ਮੈਨੂੰ ਪੁੱਛਿਆ ਵੀ ਆਪਣੇ ਬੰਦੇ ਦੇ ਸਟੋਰੀ ਕੀ ਆ, ਵੀ ਉਹਦੀ ਸਮੱਸਿਆ ਕੀ ਸੀ ਤੇ ਕਿੱਥੇ ਆ, ਠੀਕ ਆ, ਤੇ ਉਹ ਜਿਹੜੀ ਮੈਂ ਨਹੀਂ ਆਪਦੇ ਮੂੰਹ ਬੋਲ ਕੇ ਦੱਸਣਾ, ਉਹ ਮੇਰਾ ਜਿਹੜਾ ਭਰਾ ਬੈਠਾ ਇਹ ਆਪਦੇ ਮੂੰਹ ਬੋਲ ਕੇ ਦੱਸੂਗਾ ਵੀ ਇਹਨਾਂ ਦੀ ਜਿਹੜੀ ਸਮੱਸਿਆ ਸੀ ਕਿਹੜੇ ਬੰਦੇ ਨੂੰ ਸੀ, ਕਿੱਥੇ ਸਮੱਸਿਆ ਸੀ, ਕਿੰਨਾ ਕੁ ਇਲਾਜ ਕਰਾਇਆ ਸੀ। ਠੀਕ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਮਾੜਾ ਜਿਹਾ ਉੱਚੀ ਬੋਲਣਾ। ਤੁਹਾਡਾ ਨਾਂ ਕੀ ਆ?
ਮੇਰਾ ਨਾਮ ਅਮਨਦੀਪ ਸਿੰਘ ਹੈ ਬਾਈ।
ਅਮਨਦੀਪ ਸਿੰਘ।
ਹਾਂਜੀ, ਪਿੰਡ ਬੰਗਾ।
ਪਿੰਡ?
ਪਿੰਡ ਬੰਗਾ।
ਪਿੰਡ ਬੰਗਾ, ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਅੱਛਾ, ਜ਼ਿਲ੍ਹਾ ਸੰਗਰੂਰ ਆ।
ਹਾਂਜੀ।
ਜਿਹੜੀ ਆਪਣੇ ਪਰਿਵਾਰ ਦੇ ਵਿੱਚ ਸਮੱਸਿਆ ਸੀ, ਉਹ ਪਰਿਵਾਰ ਦੇ ਵਿੱਚ ਕਿਹੜੇ ਬੰਦੇ ਨੂੰ ਸੀ ਸਮੱਸਿਆ?
ਉਹ ਮੇਰੀ ਮੰਮੀ ਨੂੰ ਸੀ ਬਾਈ।
ਆਪਣੀ ਮਾਤਾ ਜੀ ਨੂੰ ਸਮੱਸਿਆ ਸੀ।
ਹਾਂਜੀ।
ਮਾਤਾ ਜੀ ਦੇ ਜਿਹੜੀ ਸਮੱਸਿਆ ਸੀ, ਉਧਰ ਦੀ ਆ ਜਾਓ, ਉਧਰ ਦੀ। ਜਿਹੜੀ ਮਾਤਾ ਜੀ ਦੇ ਸਮੱਸਿਆ ਸੀ, ਕਿੱਥੇ ਸੀ ਸਮੱਸਿਆ?
ਉਹ ਫੂਡ ਪਾਈਪ 'ਚ ਸੀ ਬਾਈ।
ਫੂਡ ਪਾਈਪ 'ਚ।
ਹਾਂਜੀ।
ਅੱਛਾ, ਤੁਸੀਂ ਪਹਿਲਾਂ ਡਾਕਟਰੀ ਇਲਾਜ ਕਿੰਨਾ ਕੁ ਕਰਾਇਆ ਸੀ?
ਡਾਕਟਰੀ ਇਲਾਜ ਬਾਈ ਮੈਂ ਆਪਰੇਟ ਕਰਵਾਇਆ ਸੀ ਉਹਦਾ ਦੋ ਹਜ਼ਾਰ ਬਾਈ 'ਚ।
ਦੋ ਹਜ਼ਾਰ ਬਾਈ 'ਚ।
ਹਾਂ, ਪਾਈਪ ਮਤਲਬ ਬਲੋਕ ਹੋ ਗਈ ਸੀ ਬਿਲਕੁਲ।
ਓਕੇ।
ਆਪਰੇਟ ਕਰਵਾਇਆ, ਮਹੀਨਾ ਹਸਪੀਟਲ 'ਚ ਰੱਖੀ, ਮਹੀਨਾ ਘਰੇ ਸਰੀਂਜਾਂ ਨਾਲ ਖਿਲਾਇਆ ਪਿਆ ਉਹਨੂੰ, ਫੀਡ ਦਿੱਤੀ ਅਤੇ ਬਾਅਦ 'ਚ ਉਹ ਠੀਕ ਹੋ ਗਈ।
ਹੂੰ
ਹੁਣ ਆ ਕੇ ਫਿਰ ਉਹੀ ਹਾਲ ਹੋ ਗਿਆ, ਫਿਰ ਫਿਰ ਉਹੀ ਹਾਲ ਹੋ ਗਿਆ।
ਅੱਛਾ, ਫਿਰ ਉਹੀ ਹਾਲ ਹੋ ਗਿਆ ਸੀ। ਆਪਣੀ ਦਵਾਈ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਣੀ ਦਵਾਈ ਨੂੰ ਚਾਰ ਮਹੀਨੇ ਹੋ ਗਏ ਬਾਈ, ਅੱਜ ਪੰਜਵੇਂ ਮਹੀਨੇ ਦੀ ਲੈ ਕੇ ਜਾ ਰਹੇ ਹਾਂ।
ਅੱਜ ਪੰਜਵੇਂ ਮਹੀਨੇ ਦਵਾਈ ਲੈਣਾ ਹੈ। ਅੱਛਾ, ਅੱਜ ਬਾਈ ਪੰਜਵੇਂ ਮਹੀਨੇ ਦਵਾਈ ਲੈਣਾ ਹੈ, ਪੰਜ ਮਹੀਨੇ ਦਵਾਈ ਵੀ ਖਾ ਲਈ ਆ, ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਮਿਲਿਆ? ਆਪਾਂ ਸੱਚੀ ਜਾਣਕਾਰੀ ਦੇਣੀ ਆ, ਕਿਉਂਕਿ ਜਿਹੜੀ ਮੇਰੀ ਵੀਡੀਓ ਆ ਇਹ ਲੱਖਾਂ ਲੋਕਾਂ ਨੇ ਸੁਣਨੀ ਆ, ਠੀਕ ਆ?
ਹਾਂਜੀ,
ਆਪਾਂ ਕੈਮਰੇ ਅੱਗੇ ਬੈਠ ਕੇ ਬਿਲਕੁਲ ਸੱਚ ਦੱਸਣਾ, ਨਿਚੋੜ ਕੱਢ ਕੇ ਵੀ ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਅੱਜ ਦੇ ਟਾਈਮ 'ਚ ਮਿਲ ਗਿਆ।
ਨਾ ਸਹੀ ਗੱਲ ਆ। ਸੱਤਰ ਤੋਂ ਅੱਸੀ ਪਰਸੈਂਟ ਰਿਜ਼ਲਟ ਆ ਬਾਈ।
ਚਲੋ ਸੱਤਰ ਤੋਂ ਅੱਸੀ ਪਰਸੈਂਟ, ਮੈਂ ਕਹਿਣਾ ਸੱਤਰ ਅੱਸੀ ਛੱਡੋ, ਸੱਠ ਪਰਸੈਂਟ ਰਿਜ਼ਲਟ ਮਿਲ ਗਿਆ ਬਹੁਤ। ਹਜੇ ਦਵਾਈ ਚੱਲੀ ਜਾਂਦੀ ਆ। ਦਵਾਈ ਕਿੰਨਾ ਟਾਈਮ ਚੱਲਣੀ ਆ? ਡੇਢ ਤੋਂ ਦੋ ਸਾਲ। ਪਰਿਵਾਰ ਦੀ ਜ਼ਬਾਨੀ ਆ ਸੱਤਰ ਤੋਂ ਅੱਸੀ ਪਰਸੈਂਟ, ਮੈਂ ਫਿਰ ਵੀ ਦਸ ਵੀਹ ਪਰਸੈਂਟ ਘੱਟ ਦੱਸਦਾ ਹਨਾ।
ਹਾਂਜੀ,
ਲੋਕਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਇਸ ਬਿਮਾਰੀ ਤੋਂ ਪੀੜਤ ਆ ਸਾਡੇ ਭਰਾ?
ਮੈਸੇਜ ਤਾਂ ਇਹ ਦਿੰਦਾ ਬਈ ਅਸੀਂ ਖੁਦ ਦੇਖ ਰੱਖਿਆ। ਦੇਖੋ, ਤੁਸੀਂ ਕਹਿੰਦੇ ਹੋ ਵੀਹ ਤੋਂ ਪੱਚੀ ਦਿਨਾਂ ਵਿੱਚ ਰਿਜ਼ਲਟ ਆ ਜਾਊਗਾ, ਪਰ ਮੈਨੂੰ ਹਫ਼ਤੇ ਦੇ ਵਿੱਚ ਆ ਗਿਆ ਸੀ। ਮਾਤਾ ਸੀ ਕਿਉਂ ਦਲੀਆ ਖਿਚੜੀ ਖਾਂਦੀ ਸੀ ਇਕੱਲਾ, ਅੱਧੀ ਰੋਟੀ ਬਸ ਉਹ ਲੈਂਦੀ ਸੀ ਇੱਕ ਦੋ ਦਿਨ ਛੱਡ ਕੇ, ਅਤੇ ਉਹ ਹੁਣ ਦੋ ਰੋਟੀਆਂ ਵੀ ਖਾਣ ਲੱਗੀਆਂ। ਦੁੱਧ ਮਤਲਬ ਖੁਰਾਕ ਵਧ ਗਈ, ਭੁੱਖ ਵੀ ਵਧ ਗਈ ਉਹਦੀ। ਅਫਾਰਾ ਆਉਂਦਾ ਸੀ, ਅਫਾਰਾ ਵੀ ਘੱਟ ਗਿਆ। ਬੇਚੈਨੀ ਲੱਗਦੀ ਸੀ, ਉਹ ਵੀ ਹਟ ਗਈ।
ਜਿਹੜੇ ਮੈਂ ਪੈਸੇ ਲੈਣਾ ਦਵਾਈ ਦੇ, ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਦਵਾਈ ਤਾਂ ਪੈਸੇ ਤਾਂ ਬਾਈ ਬਹੁਤ ਜਾਇਜ਼ ਨੇ।
ਜਾਇਜ਼ ਆ। ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਤੁਸੀਂ ਦਵਾਈ ਦਵਾ ਕੇ ਵੀ ਲੈ ਗਏ ਇੱਥੋਂ?
ਐਨ ਮੈਂ ਤਾਂ ਪੰਜ ਛੇ ਮਰੀਜ਼ਾਂ ਨੂੰ ਦਵਾਈ ਦਵਾ ਕੇ ਲਿਆ।
ਜਿਹੜੇ ਉਹ ਬੰਦੇ ਦਵਾਈ ਲੈ ਗਏ ਉਹ ਠੀਕ ਆ?
ਹਾਂ, ਠੀਕ ਨੇ ਬਾਈ,
ਤੁਹਾਡੇ ਟੋਟਲ ਤੁਹਾਡੇ ਅੱਖੀ ਵੇਂਦੇ ਵੇਂਦੇ ਟੋਟਲ ਤੁਹਾਡੇ ਓਵਰਆਲ ਕਿੰਨੇ ਬੰਦੇ ਮੇਰੇ ਤੋਂ ਦਵਾਈ ਖਾਂਦੇ ਹੋਣਗੇ?
ਬਹੁਤ ਬੰਦੇ ਖਾਂਦੇ ਨੇ ਜਿਹੜੇ ਅਸੀਂ ਜਿਹੜੇ ਤੁਹਾਡੇ ਤੋਂ ਖਾਂਦੇ ਨੇ।
ਐਸਟੀਮੇਟ? ਹਾਂ, ਜਿਹੜੇ ਤੁਹਾਡੇ ਜਰੀਏ
ਮੇਰੇ ਜ਼ਰੀਏ ਸੱਤ ਅੱਠ ਮਰੀਜ਼ ਦਵਾਈ ਖਾਂਦੇ ਨੇ।
ਸੱਤ ਅੱਠ, ਸੱਤਾਂ ਅੱਠਾਂ ਦਾ ਕੋਈ ਲਾਂਭਾ ਤਾਂ ਨਹੀਂ ਆਇਆ?
ਹਾਂ, ਨਾ ਕੋਈ ਲਾਂਭਾ ਨਹੀਂ।
ਓਕੇ ਦੋਸਤੋ, ਇਹ ਜਿਹੜੀ ਜਾਣਕਾਰੀ ਆ ਮੈਂ ਸਾਂਝੀ ਕੀਤੀ ਹੈ ਨਾ ਤੁਹਾਡੇ ਨਾਲ। ਮੇਰਾ ਮਕਸਦ ਹੁੰਦਾ ਹਰ ਵਾਰੀ ਸੱਚੀ ਜਾਣਕਾਰੀ ਸਾਂਝੀ ਕਰੀਏ ਹਨਾ। ਤੇ ਇਹ ਬਾਈ ਨੇ ਆਪਦਾ ਪਿੰਡ ਦੱਸਿਆ। ਜੇਕਰ ਤੁਸੀਂ ਮਿਲਣਾ ਚਾਹੁੰਦੇ ਆ ਭਰਾ ਨੂੰ ਹਨਾ, ਤੁਸੀਂ ਇਹਨਾਂ ਦੇ ਪਿੰਡ ਜਾ ਕੇ ਮਿਲ ਸਕਦੇ ਆ। ਬਾਈ ਨੇ ਪਿੰਡ ਦਾ ਨਾਂ ਦੱਸਤਾ। ਹੁਣ ਕਈ ਵੀਰ ਭੈਣ ਭਰਾ ਮੈਨੂੰ ਕਮੈਂਟ ਕਰਦੇ ਆ ਮੋਬਾਈਲ ਨੰਬਰ ਦੇ ਦਿਓ ਜੀ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹੁਣ ਵੀ ਕਹਿ ਕੇ ਹਟਿਆ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹੁਣ ਵੀ ਕਹਿ ਕੇ ਹਟਿਆ।
ਕੋਈ ਨਾ, ਮੇਰਾ ਤਾਂ ਨੰਬਰ ਲੈ ਲਓ ਚਾਹੇ।
ਜੇ ਅਸੀਂ ਮਰੀਜ਼ ਦੀ ਜ਼ਿੰਦਗੀ ਬਚਾਉਣੀ ਆ, ਮੈਂ ਪਹਿਲਾਂ ਵੀ ਕਿਹਾ ਅਸੀਂ ਪੰਜ ਸੱਤ ਸੌ ਰੁਪਏ ਖੜੇ ਖੜੋਤੇ ਖਾ ਜਾਂਦੇ ਆ, ਖਾ ਜਾਂਦੇ ਆ ਨਾ, ਤੇ ਅਸੀਂ ਪੰਜ ਸੱਤ ਸੌ ਦਾ ਤੇਲ ਸਾੜ ਕੇ ਬਾਈ ਦੇ ਘਰੇ ਜਾਓ, ਮਰੀਜ਼ ਨੂੰ ਮਿਲ ਕੇ ਆਓ, ਗੱਲਾਂ ਬਾਤਾਂ ਕਰੋ, ਤੁਹਾਨੂੰ ਵੀ ਹੌਸਲਾ ਮਿਲੂਗਾ। ਫੋਨ ਨੰਬਰ ਤੇ ਗਲਤ ਜਾਣਕਾਰੀ ਵੀ ਆ ਸਕਦੀ ਆ। ਲਾਈਵ ਦੇਖਾਂਗੇ ਨਾ ਜਦੋਂ ਅੱਖਾਂ ਨਾਲ ਜਾ ਕੇ, ਫਿਰ ਸਾਡੇ ਮਨ ਨੂੰ ਸਕੂਨ ਤੇ ਸੰਤੁਸ਼ਟੀ ਮਿਲੂਗੀ, ਠੀਕ ਆ। ਤੇ ਇਸੇ ਤਰ੍ਹਾਂ ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ। ਇਹ ਉਹ ਦਵਾਈ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ।
ਕਈ ਸਾਡੇ ਭਰਾ ਪੁੱਛਦੇ ਆ ਕਿ ਇਹ ਦਵਾਈ ਦੇ ਨਾਲ ਅਸੀਂ ਐਲੋਪੈਥੀ ਲੈ ਸਕਦੇ ਆ? ਲੈਣੀ ਆ, ਲੈ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਤੁਸੀਂ ਕੀਮੋ ਰੇਡੀਏਸ਼ਨ ਕਰਾਉਣੀ ਆ, ਤੁਹਾਡੇ ਪਰਿਵਾਰ ਦਾ ਫੈਸਲਾ, ਜੇ ਕਰਵਾਉਣੀ ਆ ਕਰਵਾ ਸਕਦੇ ਆ, ਕੋਈ ਨੁਕਸਾਨ ਨਹੀਂ ਇਹਦੇ ਨਾਲ, ਠੀਕ ਹੈ ਜੀ। ਤੇ ਦੋਸਤੋ, ਜੇਕਰ ਮੇਰੀਆਂ ਜਿਹੜੇ ਮੇਰੇ ਉਪਰਾਲੇ ਆ, ਮੇਰੀਆਂ ਗੱਲਾਂ ਬਾਤਾਂ, ਜਿਹੜਾ ਇਹ ਆਪਾਂ ਕੰਮ ਕਰ ਰਹੇ ਆ, ਜੇ ਤੁਹਾਨੂੰ ਚੰਗਾ ਲੱਗਦਾ ਹਨਾ, ਜੇ ਤੁਹਾਨੂੰ ਵਧੀਆ ਲੱਗਦਾ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਮੇਰਾ ਫਰਜ਼ ਹੁੰਦਾ ਹਰ ਵਾਰੀ ਸੱਚੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਵਾਂ ਤੇ ਜਿਹੜਾ ਚਿਹਰਾ ਲੈ ਕੇ ਆਵਾਂ, ਉਹ ਬੰਦਾ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂ ਜਿਨ੍ਹਾਂ ਦੀ ਸਟੋਰੀ ਪਹਿਲਾਂ ਖਰਾਬ ਸੀ, ਜਿਨ੍ਹਾਂ ਨੇ ਪਹਿਲਾਂ ਡਾਕਟਰੀ ਇਲਾਜ ਕਰਾ ਲਏ ਸੀ ਤੇ ਦੁਬਾਰਾ ਫੇਰ ਬਿਮਾਰੀ ਪਰਿਵਾਰ 'ਚ ਫੇਰ ਆ ਗਈ ਸੀ, ਠੀਕ ਆ। ਜੇਕਰ ਜਾਣਕਾਰੀ ਵਧੀਆ ਲੱਗੀ ਆ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ।